ਕਰਮੀਆਂ ਦਾ welcome ਹੈ, ਧੰਨਵਾਦ ਹੈ। ਤੁਸੀਂ ਟਾਈਮ ਕੱਢ ਕੇ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹੋ। ਅੱਜ ਅਸੀਂ, ਤੁਹਾਨੂੰ ਸਭ ਨੂੰ ਪਤਾ ਕਿ ਜਲੰਧਰ ਵੈਸਟ ਹਲਕੇ ਦੇ ਵਿੱਚ ਵਿਧਾਨ ਸਭਾ ਦੀ ਚੋਣ ਹੋ ਰਹੀ ਹੈ ਔਰ ਸਾਡੀ ਪਾਰਟੀ ਇਸ ਚੋਣ ਦੇ ਵਿੱਚ ਸਾਡੀ ਪਾਰਟੀ ਦੇ ਉਮੀਦਵਾਰ ਬਹੁਤ ਹੀ ਸੂਝਵਾਨ, ਬਹੁਤ ਹੀ ਸ਼ਰੀਫ, ਸਮਾਜਿਕ ਤੌਰ ਤੇ ਬਹੁਤ ਵਧੀਆ ਮਨੁੱਖ ਮਹਿੰਦਰ ਭਗਤ ਜੀ ਦੀ ਅਗਵਾਈ ਦੇ ਹੇਠ ਅਸੀਂ ਇਲੈਕਸ਼ਨ ਜਿਹੜੀ ਲੜਨ ਜਾ ਰਹੇ। ਮੇਰੇ ਨਾਲ ਐਸਐਲਏ ਭਗਤ ਜੀ, ਸਾਡੇ ਬਹੁਤ ਮਾਨਯੋਗ ਐਮਪੀ ਸਾਹਿਬ, ਸਾਡੀ ਪਾਰਟੀ ਦੇ ਸਪੋਕਸਮੈਨ ਮਾਲਵਿੰਦਰ ਸਿੰਘ ਕੰਗ ਜੀ, ਜਲੰਧਰ ਤੋਂ ਸਾਡੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਜਿਨ੍ਹਾਂ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ ਪਵਨ ਟੀਨੂ ਜੀ, ਔਰ ਸਾਡੇ ਮਾਨਯੋਗ ਐਮਐਲਏ ਅਰੋੜਾ ਜੀ, ਰਮਨ ਅਰੋੜਾ ਜੀ ਬਹੁਤ ਸਾਡੇ ਸੂਝਵਾਨ ਐਮਐਲਏ ਨੇ। ਅਸੀਂ ਇਸ ਕਰਕੇ ਤੁਹਾਨੂੰ ਬੁਲਾਇਆ ਕਿ ਅਸੀਂ ਇਲੈਕਸ਼ਨ ਬਕਾਇਦਾ ਜਿਹੜੀ ਸ਼ੁਰੂ ਕਰਤੀ ਹੈ ਔਰ ਜਿਹੜੇ ਦਸ ਮੁੱਦਿਆਂ ਦੇ ਉੱਤੇ ਅਸੀਂ ਇਲੈਕਸ਼ਨ ਲੜਾਂਗੇ, ਉਹ ਦਸ ਮੁੱਦੇ ਜਿਹੜੇ ਵੈਸਟ ਵਾਸਤੇ ਹੈ ਉਹ ਅਸੀਂ ਰਿਲੀਜ਼ ਕਰਾਂਗੇ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ, ਇਸ ਇਲੈਕਸ਼ਨ ਦੇ ਵਿੱਚ ਸਾਡੇ ਬਹੁਤ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਐਮਪੀ ਸਾਹਿਬਾਨ, ਸਾਡੀ ਪਾਰਟੀ ਦੇ ਕਈ ਸੀਨੀਅਰ ਆਗੂ, ਅਸੀਂ ਸਾਰੇ ਜਾਣੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਇਹ ਚੋਣ ਜਿਹੜੀ ਲੜਨ ਜਾ ਰਹੇ ਔਰ ਮਾਨ ਸਾਹਿਬ ਸਾਡੀ ਸਭ ਦੀ ਅਗਵਾਈ ਕਰਨਗੇ, ਖੁਦ ਚੋਣ ਦੇ ਵਿੱਚ ਆਉਣਗੇ ਇੱਕ ਅੱਧੇ ਦਿਨ ਦੇ ਵਿੱਚ। ਉਹ ਬਕਾਇਦਾ ਰਹਿਣ ਵਾਸਤੇ ਆਪਣੀ ਇੱਕ ਕੋਠੀ ਲੈ ਕੇ ਆਰਜ਼ੀ ਤੌਰ ਤੇ ਨਹੀਂ, ਪਰਮਾਨੈਂਟ ਤੌਰ ਤੇ ਜਲੰਧਰ ਦੀ ਧਰਤੀ ਦੇ ਵਿੱਚ ਰਹਿਣਗੇ। ਸਾਡੇ ਪੂਰੇ ਦੁਆਬੇ ਦੇ ਲੋਕਾਂ ਦੀਆਂ ਮੁਸ਼ਕਲਾਂ, ਸਾਡੇ ਮਾਝੇ ਦੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਲ ਮਿਲਣ ਦਾ ਇੱਕ ਚੰਗਾ ਮੌਕਾ ਮਿਲੂਗਾ ਔਰ ਮੁੱਖ ਮੰਤਰੀ ਸਾਹਿਬ ਵੀ ਇਹਨਾਂ ਹਲਕਿਆਂ ਦੀ, ਇਹਨਾਂ ਏਰੀਆ ਦੀ ਜਿਹੜੀਆਂ ਸਮੱਸਿਆਵਾਂ, ਉਹਨਾਂ ਨੂੰ ਇੱਥੇ ਬੈਠ ਕੇ ਜਿਹੜਾ ਉਹ ਖੁਦ ਮਤਲਬ ਵਾਚਣਗੇ ਵੀ, ਉਹਨੂੰ ਠੀਕ ਵੀ ਕਰਨਗੇ। ਇਸ ਕਰਕੇ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਇਹ ਇਲੈਕਸ਼ਨ ਜਿਹੜੀ ਹੈ ਲੜਨ ਵੀ ਜਾ ਰਹੇ ਹਾਂ ਤੇ ਜਿੱਤਣ ਵੀ ਜਾ ਰਹੇ ਹਾਂ। ਸਾਡੀ ਪਾਰਟੀ ਇਹ ਇਲੈਕਸ਼ਨ ਜਿਹੜੀ ਬਹੁਤ ਵੱਡੀ ਲੀਡ ਦੇ ਨਾਲ ਜਿਹੜੀ ਉਹ ਜਿੱਤੂਗੀ। ਸੋ ਜਿਹੜੇ ਸਾਡੇ ਦਸ ਪੁਆਇੰਟ ਜਲੰਧਰ ਵੈਸਟ ਦੇ ਵਾਸਤੇ, ਮੈਂ ਉਹ ਦਸ ਪੁਆਇੰਟ ਆਪਣੀ ਪਾਰਟੀ ਦੇ ਐਮਪੀ ਸਾਹਿਬ ਮਾਲਵਿੰਦਰ ਕੰਗ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਇੰਟਰੋਡਿਊਸ ਕਰਨਗੇ ਔਰ ਫਿਰ ਅਸੀਂ ਇਹ ਬਕਾਇਦਾ ਜਿਹੜਾ ਇਹ ਜਿਹੜਾ ਸਾਡਾ ਪੱਤਰ ਹੈ ਦਸ ਮੰਗਾਂ ਦਾ, ਇਹਨੂੰ ਆਪਾਂ ਜਾਰੀ ਵੀ ਕਰਾਂਗੇ। ਸੋ ਮੇਰੀ ਬੇਨਤੀ ਹੈ ਕਿ ਕੰਗ ਸਾਹਿਬ ਜਿਹੜਾ ਉਹ ਤੁਹਾਨੂੰ ਇਹਨਾਂ ਦਸ ਮੰਗਾਂ ਬਾਰੇ, ਜਿਹੜੇ ਜਲੰਧਰ ਵੈਸਟ ਦੇ ਮੁੱਦੇ ਹੈ, ਉਹਨਾਂ ਬਾਰੇ ਜਿਹੜੀ ਹੈ ਜਾਣਕਾਰੀ ਦੇਵੇ, ਜਿਹੜੀ ਸਾਡੀ ਪਾਰਟੀ ਇਹਨਾਂ ਮੁੱਦਿਆਂ ਨੂੰ ਜਿਹੜਾ ਉਹ ਹੱਲ ਕਰੂਗੀ। ਇਹਨਾਂ ਮੁੱਦਿਆਂ ਨੂੰ ਜਿਹੜਾ ਉਹ ਹੱਲ ਕਰਕੇ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਉਹ ਅਸੀਂ ਦੇਵਾਂਗੇ। ਸੋ ਮੈਂ ਕੰਗ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਕੁਝ ਸ਼ਬਦ ਜਿਹੜੇ ਆ ਇਹਨਾਂ ਦਸ ਮੰਗਾਂ ਦੇ ਉੱਤੇ ਸਾਂਝੇ ਕਰਨ। ਉਹ ਤੋਂ ਬਾਅਦ ਅਸੀਂ ਇਸ ਨੂੰ ਰਿਲੀਜ਼ ਕਰਾਂਗੇ। ਸਾਡੇ ਮਾਨਯੋਗ ਐਮਪੀ ਸਾਹਿਬ ਕੰਗ ਸਾਹਿਬ।
ਧੰਨਵਾਦ ਧਾਲੀਵਾਲ ਸਾਹਿਬ, ਸਾਰਿਆਂ ਦਾ ਸਵਾਗਤ। ਧਾਲੀਵਾਲ ਸਾਹਿਬ ਔਰ ਸਾਰੇ ਸਾਡੀ ਲੀਡਰਸ਼ਿਪ ਬੈਠੀ ਹੈ, ਕੈਂਡੀਡੇਟ ਮਹਿੰਦਰ ਭਗਤ ਜੀ ਵੀ। ਗੱਲ ਇਹ ਆ ਵੀ ਪਹਿਲੀ ਗੱਲ, ਜਲੰਧਰ ਦੇ ਲੋਕਾਂ ਨੇ ਜਿਹੜਾ ਧੋਖਾ ਕੀਤਾ ਹੈ ਪਲਟੂ ਰਾਮਾ ਨੇ, ਉਹਦੀ ਬਦੌਲਤ ਅਸੀਂ ਇਸ ਬਾਈ ਇਲੈਕਸ਼ਨ 'ਚ ਆ ਰਹੇ ਹਾਂ। ਲੇਕਿਨ ਆਮ ਆਦਮੀ ਪਾਰਟੀ ਦਾ ਜਿਹੜਾ ਤਰੀਕਾ ਹੈ ਔਰ ਏਜੰਡਾ, ਉਹ ਕੰਮ ਦੇ ਆਧਾਰ ਤੇ ਹੀ ਰਿਹਾ ਹੈ, ਚਾਹੇ ਉਹ ਦਿੱਲੀ 'ਚ ਹੋਵੇ, ਚਾਹੇ ਪੰਜਾਬ 'ਚ ਹੋਵੇ। ਅਸੀਂ ਕੰਮ ਦੇ ਆਧਾਰ ਤੇ ਹਮੇਸ਼ਾ ਲੋਕਾਂ ਦਾ ਆਸ਼ੀਰਵਾਦ ਮੰਗਿਆ ਹੈ। ਔਰ ਇਸ ਵਾਰ ਵੀ ਜਿਹੜੇ ਢਾਈ ਸਾਲ ਦੀਆਂ ਸਰਕਾਰ ਦੀਆਂ ਉਪਲਬਧੀਆਂ, ਉਹਨੂੰ ਲੈ ਕੇ ਔਰ ਦਸ ਵਾਅਦੇ ਜਿਹਦਾ ਜ਼ਿਕਰ ਕਿ ਆਪਣਾ ਧਾਲੀਵਾਲ ਸਾਹਿਬ ਨੇ ਹੁਣੇ ਕੀਤਾ ਹੈ। ਗੱਲ ਇਹ ਆ, ਜਲੰਧਰ ਵੈਸਟ ਦੇ ਲੋਕ।